ਬਟਾਲਾ ਦੇ ਮੇਨ ਚੱਕਰੀ ਬਾਜ਼ਾਰ ਵਿੱਚ ਬੀਤੀ ਰਾਤ ਇੱਕ ਸੁਨਿਆਰੇ ਦੇ ਘਰ ਤੇ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਚੋਰ ਤਕਰੀਬਨ 9 ਲੱਖ ਦੇ ਸੋਨੇ ਅਤੇ ਚਾਂਦੀ ਦੇ ਗਹਿਣੇ ਤੇ ਨਗਦੀ ਲੈ ਕੇ ਫਰਾਰ ਹੋ ਗਏ। ਚੋਰ ਇੰਨੇ ਸ਼ਾਤਰ ਸਨ ਕਿ ਉਹਨਾਂ ਪਹਿਲਾਂ ਸੁਨਿਆਰੇ ਦੇ ਘਰ ਵਿੱਚ ਹੱਥ ਸਾਫ਼ ਕੀਤਾ ਤੇ ਜਾਂਦੇ ਸਮੇਂ ਆਪਣੇ ਨਾਲ ਦੁਕਾਨ ਦੀਆਂ ਚਾਬੀਆਂ ਵੀ ਲੈ ਗਏ। ਉਸ ਤੋਂ ਬਾਅਦ ਚੋਰ ਦੁਕਾਨ ਦਾ ਤਾਲਾ ਖੋਲ ਤਿਜੋਰੀ ਚੋਂ ਵੀ ਹੱਥ ਸਾਫ਼ ਕਰ ਗਏ। ਦੁਕਾਨ ਦੇ ਮਾਲਕ ਰਕੇਸ਼ ਕੁਮਾਰ ਮੁਤਾਬਿਕ ਕਿਸੇ ਭੇਤੀ ਵੱਲੋਂ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਕੋਈ 60-65 ਹਜ਼ਾਰ ਦੇ ਕਰੀਬ ਇਹਦੇ ਕੋਲ ਜੇਬਾਂ ਚੋਂ ਕੋਈ ਮੋਬਾਈਲ ਕਰਕੇ ਆਪਣੇ ਚੋਰੀ ਲੈ ਕੇ ਕਰਕੇ, ਉਹਦੇ ਨਾਲ ਹੀ ਮੋਬਾਈਲਾਂ ਦੀ ਦੁਕਾਨ ਦੀਆਂ ਚਾਬੀਆਂ ਪਈ ਦੀਆਂ ਸੀਗੀਆਂ। ਦੁਕਾਨ ਦੀਆਂ ਚਾਬੀਆਂ ਜਾ ਕੇ ਉਹਨੇ ਦੁਕਾਨ ਖੋਲ ਕੇ ਆਪਣੇ ਬਿਲਕੁਲ ਭੇਤੀ ਤਰੀਕੇ ਦੇ ਨਾਲ ਉਹਨੇ ਸਾਰਾ ਕੁਝ ਦੁਕਾਨ ਦਾ ਸਮਾਨ ਜੋ ਜੋ ਹੈਗਾ ਸੀ, ਜਿਹਦੇ ਵਿੱਚ ਚਾਂਦੀ ਸੀ 2.5 ਕਿਲੋ, 2.5 ਲੱਖ ਦੇ ਕਰੀਬ ਕੋਈ ਗਹਿਣੇ ਦਾ ਸਮਾਨ ਸੀਗਾ, 180 ਗ੍ਰਾਮ ਸਾਡਾ ਸੋਨੇ ਦਾ ਸਮਾਨ, ਜਿਹ 'ਚ ਲੇਡੀਜ਼ ਚੈਨ, ਮੁੰਦਰੀਆਂ, ਟੌਪ, ਸਾਰਾ ਕੁਝ 180 ਗ੍ਰਾਮ ਦੇ ਕਰੀਬ ਉਹ ਹੋਈ। ਉਹਦੇ ਨਾਲ ਕੋਈ ਨਗ ਸੀਗੇ ਨੀਲਮ ਪੁਖਰਾਜ। ਇਹ ਸਾਡਾ ਪਿਆ ਕੋਈ ਭਾਜੀ ਭੇਤੀ ਆ ਕੋਈ, ਜਿਹਨੂੰ ਪਤਾ ਵਾ ਕਿ ਨੀਲਮ ਪੁਖਰਾਜ ਕੀ ਹੁੰਦੇ ਨੇ ਕਿ ਆਮ ਨਗ ਕੀ ਹੁੰਦੇ ਨੇ। ਸੋਨੇ ਤੇ ਚਾਂਦੀ ਦੀ ਨੂੰ ਪਛਾਣ ਹੈ, ਆਰਟੀਫਿਸ਼ੀਅਲ ਛੱਡ ਗਿਆ ਤੇ ਸੋਨੇ ਦਾ ਸਮਾਨ ਲੈ ਗਿਆ।
ਉਧਰ ਪੁਲਿਸ ਸੀਸੀਟੀਵੀ ਫੁਟੇਜ ਦੇ ਜ਼ਰੀਏ ਚੋਰਾਂ ਦੀ ਭਾਲ ਕਰਨ 'ਚ ਜੁਟ ਗਈ ਹੈ।
ਅਸੀਂ ਸਾਹਮਣੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਜਿਹੜਾ ਸਾਹਮਣੇ ਸੀਸੀਟੀਵੀ ਕੈਮਰਾ ਉਹ ਖਰਾਬ ਨਿਕਲਿਆ। ਹੋਰ ਵੀ ਅਸੀਂ ਲਾਗੋ ਪਾਗੋ ਵੇਖ ਕੇ ਵੈਰੀਫਾਈ ਕਰਕੇ ਚੋਰਾਂ ਦੀ ਭਾਲ ਜਾਰੀ ਹੈ, ਪੂਰੀ ਕੋਸ਼ਿਸ਼ ਕਰਦੇ ਹਾਂ। ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਦੀ ਚੈਕਿੰਗ ਹੋ ਰਹੀ ਹੈ, ਹੋਰ ਵੀ ਲਾਗੇ ਚਾਗੇ ਸਾਰੇ ਗਸ਼ਤ।
ਚੋਰਾਂ ਵੱਲੋਂ ਜਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਤੋਂ ਤਾਂ ਜਾਪਦਾ ਹੈ ਕਿ ਕਿਸੇ ਭੇਤੀ ਨੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।